ਵੇਖ ਫਤਿਹ Avtar Singh Madopuri YouTube live ਹੋਇਆ। ਇਸ ਵੇਲੇ ਤੁਸੀਂ ਦੇਖ ਰਹੇ ਹੋ ਢੱਡੇ ਹਜ਼ਾਰੇ ਜੋ ਸੜਕ ਹੈਗੀ ਆ, ਇਹ ਸੜਕ ਹੈ ਹਜ਼ਾਰੇ ਵਿੱਚ ਗੱਭੇ ਜੋ ਖੜਾ ਥਾਂ ਜਿਹੜੇ ਹੈਗੇ ਆ, ਬੜੀ ਪਰੇਸ਼ਾਨੀ ਆਉਂਦੀ ਆ। ਜੋ ਇੱਥੇ ਜਾਣਕਾਰੀ ਦਿੰਦੇ ਹੈ, ਦੇਖੋ ਕੋਈ ਵੀ ਥ੍ਰੀ ਵੀਲਰ ਵਿੱਚ ਜੋ ਆਟੋ ਹੈ, ਪਤਾ ਨਹੀਂ ਕਿਸ ਦਾ ਹੈ, ਨਾ ਕੋਈ ਨੰਬਰ ਹੈ। ਤੇ ਦੇਖਦੇ ਹੈ ਤੁਸੀਂ ਜੋ ਢੱਡੇ ਹਜ਼ਾਰੇ ਤੋਂ ਪੁਲ ਤੋਂ ਥੱਲੇ ਥੱਲੇ ਉਤਰਦੀ ਆ ਸੜਕ, ਲੋਕ ਪਰੇਸ਼ਾਨ ਆਉਂਦੇ ਜਾਂਦੇ ਹਨ। ਜੋ ਥ੍ਰੀ ਵੀਲਰ ਸੜਕ ਦੇ ਵਿੱਚ ਗੱਬੇ ਖੜਾ ਹੈ, ਨਾ ਉਧਰ ਜੋਗਾ ਉਧਰ ਖੜਾ ਆ। ਦੇਖੋ ਇਹ ਨਹੀਂ ਪਤਾ ਐਕਸੀਡੈਂਟ ਹੋਇਆ, ਇਹ ਨਹੀਂ ਪਤਾ ਗੱਡੀਆਂ ਵੀ ਖੜੀਆਂ ਹਨ, ਇਹ ਰਸਤਾ ਰੁਕਿਆ ਹੈ। ਆਓ ਜਾਣਕਾਰੀ ਲਈਏ, ਜੋ ਜਾਣਕਾਰੀ ਲਈਏ ਵੀ ਇਹ ਕਿਸ ਵਾਸਤੇ ਕਿ ਇਹ ਰੁਕਿਆ ਹੈ, ਇਹ ਕੌਣ ਹੈ। ਸ- ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਟੈਂਪੂ ਜਿਹਾ ਹੈ, ਇਹ ਇਹ ਕਿਹਦੇ ਵਾਸਤੇ, ਕੀ ਗੱਲ ਹੋਈ, ਪਤਾ ਕੋਈ ਜਾਣਕਾਰੀ ਇਹਦੇ ਬਾਰੇ?
ਹਾਂਜੀ, ਇਹ ਦੇਖੋ ਜੀ, ਮੈਂ ਇੱਥੋਂ ਸਕੂਲ ਬੱਚੇ ਛੱਡਣ ਜਾਂਦਾ, ਠੀਕ ਹੈ, ਆਈ ਵੀ ਵਰਡ।
ਹਾਂਜੀ,
ਮੈਂ ਉਹਨਾਂ ਜੀ ਆਪਣੇ ਸੇਠ ਹੁਕਮ ਚੰਦ ਕਲੋਨੀ ਤੋਂ, ਭੰਡਾਰੀ ਸਾਹਿਬ ਐਮ ਐਲ ਏ ਭੰਡਾਰੀ ਸਾਹਿਬ, ਉਹਨਾਂ ਦੀ ਕਲੋਨੀ ਚੋਂ ਮੈਂ ਹੈਗਾ ਜੀ ਡਰਾਈਵਰ। ਇਹ ਗੱਡੀ ਚਾਰ ਪੰਜ ਦਿਨ ਤੋਂ ਇੱਥੇ ਪਲਾਟ 'ਚ ਪਈ ਸੀਗੀ। ਇਹ ਰਾਤ ਦੀ ਮੈਨੂੰ ਲੱਗਦਾ ਜੋ ਚੋਰ ਚੋਰੀ ਕਰਨ ਆਉਂਦੇ ਆ, ਚੋਰਾਂ ਨੇ ਇੱਥੇ ਲਿਆਂਦੀ ਹੈ ਜੀ, ਠੀਕ ਹੈ। ਮਕਾਨ ਮਾਲਕ ਨੇ ਜਿਹਦੀ ਗੱਡੀ ਹੈ ਉਹਨੇ ਤੇ ਇੱਥੇ ਰੱਖਣੀ ਨਹੀਂ, ਇਹ ਉਹਨਾਂ ਨੇ ਇੱਥੇ ਸੁੱਟੀ ਹੈ, ਰਾਤ ਸ਼ਰਾਰਤ ਕਰ ਗਏ, ਰੋਡ ਦੇ ਵਿੱਚ ਖੜੀ ਕਰ ਗਏ ਜੀ, ਠੀਕ ਹੈ। ਇਹ ਮਤਲਬ ਕਿ ਜੋ ਵੀ ਉਹਨਾਂ ਨੇ ਹਰਕਤ ਕੀਤੀ ਬਹੁਤ ਗਲਤ ਕੀਤੀ ਹੈ। ਆਹ ਤੁਹਾਡੇ ਸਾਹਮਣੇ ਮੁਲਾਜ਼ਮ ਲੰਘ ਕੇ ਗਿਆ। ਆ ਜਿਹੜੇ ਮੁਲਾਜ਼ਮ ਹੈ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਰੋਡ 'ਤੇ ਕੋਈ ਚੀਜ਼ ਪਈ ਹੈ ਨਹੀਂ ਪਈ ਜੀ। ਇਹਨਾਂ ਨੂੰ ਚਾਹੀਦਾ ਕਿ ਜੇ ਕੋਈ ਚੀਜ਼ ਪਈ ਉਹਨੂੰ ਸਾਈਡ 'ਤੇ ਹਟਵਾ ਦੇਣ, ਕੁਛ ਨਾ ਕੁਛ ਐਕਸ਼ਨ ਲੈਣ। ਸਰ- ਸਾਡੀ ਜਿਹੜੀ ਸਰਕਾਰ ਹੈ ਉਹ ਸੁੱਤੀ ਪਈ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਕੁਛ ਹੈ ਹੀ ਨਹੀਂ, ਉਮੀਦ ਹੀ ਨਹੀਂ ਹੈਗੀ ਜੀ। ਮੰਗ ਕੀ ਕਰਨੀ ਅਸੀਂ ਪ੍ਰਸ਼ਾਸਨ ਤੋਂ, ਸਾਨੂੰ ਉਮੀਦ ਨਹੀਂ ਹੈਗੀ ਜੀ। ਕੱਲ੍ਹ ਅਸੀਂ ਆਪਣੇ ਲਿੱਦੜਾ ਪਿੰਡ 'ਚ ਇੱਕ ਚਿੱਟੇ ਵਾਲੇ ਬੰਦੇ ਫੜੇ, ਪ੍ਰਸ਼ਾਸਨ ਨੂੰ ਫੋਨ ਕੀਤਾ, ਦੋ ਘੰਟੇ ਬਾਅਦ ਪ੍ਰਸ਼ਾਸਨ ਆਇਆ ਜੀ।
ਇਹ ਲਿੱਦੜਾ ਪਿੰਡ ਆਪਣਾ ਕਿੱਥੇ ਕੁ ਘਰ ਹੈ ਜੀ?
ਇਹ ਮਕਸੂਦਾਂ ਤੋਂ ਅੱਗੇ ਵੇਰਕਾ ਲਾਗੇ ਪੈ ਜਾਂਦਾ ਜੀ ਲਿੱਦੜਾ ਪਿੰਡ।
ਓਕੇ ਓਕੇ ਜੀ, ਓਕੇ। ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ, ਆਪਣਾ ਨਾਂ ਤੇ ਟੈਲੀਫੋਨ ਨੰਬਰ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ eight six double nine seven two nine two three five. ਮੇਰਾ ਨਾਮ ਹੈਗਾ ਗੁਰਜੀਤ ਸਿੰਘ ਜੀ।
ਜਾਂ ਗੁਰਦੀਪ ਸਿੰਘ ਦੇ ਪਿੰਡ ਲਿੱਦੜਾ ਤੋਂ ਦਿੱਤੀ ਗਈ ਜੋ ਟਾ ਜੋ ਬੇ ਜੋ ਹੈਗਾ ਜੋ ਇੱਕ ਪੇ ਜੋ ਇਹ ਹੈਗਾ ਰਸਤਾ ਰੋਕਿਆ ਹੈ, ਜੋ ਬੱਚਿਆਂ ਨੂੰ ਸੜਕਾਂ ਬੱਚਿਆਂ ਨੂੰ ਆਉਣ ਜਾਣ ਵਾਸਤੇ ਤੰਗੀ ਆ।
ਆਹ ਕਰਾ ਦੇਵਾਂ ਜੀ ਪਰੇ ਮੁੰਡਿਆਂ ਦੇ ਨਾਲ, ਲੇਟ ਹੋ ਜਾਣਾ ਜੀ ਉਹਨਾਂ ਨੇ ਸਕੂਲ ਤੋਂ।
ਆਓ ਇਹਨੇ ਇੱਕ ਪਾਸੇ ਕੀਤਾ ਜਾਵੇ। ਕੋਈ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਨੀ। ਦੇਖੋ ਤੁਹਾਨੂੰ ਦਿਖਾਲਦੇ ਆ, ਨਾ ਕੋਈ ਟਾਇਰ ਇਹ ਇੱਕ ਸਾਈਡ ਤੇ ਕਰਦੇ ਹੋਏ ਰਾਹਦਾਰੀ ਜੋ ਹੈਗਾ ਜੋ ਦੱਸਿਆ ਉਹਨਾਂ ਨੇ ਬੜੀ ਪਰੇਸ਼ਾਨੀ ਆਉਂਦੀ ਆ।
ਚੱਕ ਯਾਰ ਭਾਜੀ।
ਸੜਕ ਰੁਕੀ ਪਈ ਹੈ, ਪ੍ਰਸ਼ਾਸਨ ਕੋਈ ਨਹੀਂ ਇਹਦੀ ਗੱਲਬਾਤ ਦਿੰਦਾ। ਪਿੰਡ ਲਿੱਦੜਾ ਵਿੱਚ ਵੀ ਜੋ ਚਿੱਟੇ ਵਾ ਸਮਾਜ ਦੱਸਿਆ ਗਿਆ, ਉਹਨੂੰ ਜਾਣਕਾਰੀ ਦਿੱਤੀ ਗਈ, ਕੋਈ ਇਸ ਕਰਕੇ ਤੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰਦੇ, ਨਾ ਕੋਈ ਕਾਰਵਾਈ ਸੁਣਦੇ ਆ। ਆ ਦੇਖੋ ਸਾਈਡ ਤੇ ਕਰਦੇ ਹੋਏ।
ਆ ਮੇਰੀ ਵਾਈਟ ਪਾ ਦਿਓ। ਪ੍ਰਸ਼ਾਸਨ ਸਾਡਾ ਕਿਸੇ ਕੰਮ ਦਾ ਨਹੀਂ ਜੀ। ਇਹਨਾਂ ਨੂੰ ਰੁਪਈਆ ਸੌ ਦੇ ਦਿਓ, ਟਰੱਕ ਲੰਘਾ ਦਿਓ। ਬੈਲਟ ਨਹੀਂ ਲੱਗੀ, ਰੁਪਈਆ ਪੰਜ ਸੌ ਦੇ ਦਿਓ, ਗੱਡੀ ਬੈਲਟ ਇੱਦਾਂ ਹੀ ਲੈ ਆਇਓ, ਚਲਾਨ ਨਹੀਂ ਕਰਦੇ।
ਦੇਖੋ, ਜਾਣਕਾਰੀ ਦਿੰਦੇ ਹੋਏ ਦੇਖੋ ਕਿਸ ਤਰ੍ਹਾਂ ਗੱਡੀ ਕਿਸ ਪਤਾ ਨਹੀਂ ਕਿੱਦਾਂ ਹੈ, ਇੱਕ ਸਾਈਡ ਤੇ ਕੀਤੀ ਗਈ। ਜਾਣਕਾਰੀ ਦਿੱਤੀ ਗਈ ਜੋ ਰਸਤੇ ਵਿੱਚ ਸਾਹਿਬ ਜੀ ਰਸਤੇ ਗੱਭੇ ਖੜੀ ਲੋਕਾਂ ਦੀ ਜਿਹਦਾ ਧੋਣੀ ਪਰੇਸ਼ਾਨੀ ਹੈ, ਇਸ ਕਰਕੇ ਸਾਈਡ ਤੇ ਕੀਤੀ ਗਈ ਹੈ।
हाँ, सबको परेशानी किया है जी, सबको।
ਤੇ ਇਹ ਗੱਭੇ ਸੜਕ ਦੇ ਵਿੱਚ ਖੜੀ ਸੀ। ਇਹ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
कहते नहीं कुछ इसका हल निकले। कटकट और हफ्ता डेढ़ हफ्ता हो गया खड़ी इतने ही। कोई चक्का खोल ले जाता, कोई कुछ खोल ले जाता है इसका।
ਇਹ ਕੋਈ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ?
कोई करो कोई करो, कोई आए नहीं, कोई आए नहीं इसका हल करने के लिए।
ਹਾਂ, ਇਹ ਕਿਹਦੀ ਗੱਡੀ ਨਾ ਕੋਈ ਗੱਡੀ ਨਾ ਹੈ।
पता नहीं किसका है, पता नहीं किस चीज़ का, पता नहीं कब से खड़ी है इतने ही। कोई चक्का खोल ले जाता है, कोई कुछ खोल ले जाता है इसका। यही हल है इसे।
ਅੱਛਾ, ਦਸ ਜਾਣਕਾਰੀ ਦਿੰਦੇ ਹੋਏ ਕਿ ਛੇ ਸੱਤ ਦਿਨ ਹੋ ਗਏ ਖੜਿਆਂ ਨੂੰ, ਪਰ ਇਹ ਚੀਜ਼ ਦਾ ਆਟੋ ਦਾ ਕੋਈ ਜ਼ਿੰਮੇਵਾਰ ਨਹੀਂ। ਇਹ ਜੋ ਬੇਸਹਾਰਾ ਜਾਂ ਕੋਈ ਬਾਲੀ ਵਾਰਸ ਕੋਈ ਨਹੀਂ ਹੈ, ਨਾ ਕੋਈ ਨੰਬਰ ਹੈ। ਸਰ ਜੀ, ਕੀ ਕਹਿਣਾ ਚਾਹੁੰਦੇ? ਕਈ ਦਿਨ ਹੋ ਦੱਸਦੇ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਹਾਂਜੀ, ਇਹ ਬਹੁਤ ਦਿਨ ਦੀ ਇਹ ਖੜੀ ਹੈ ਜੀ। ਉਹਦਾ ਕੀ ਨਾ ਇਹ ਇਹ ਇੱਕ ਆਪਣੇ ਇਹ ਤਾਂ ਤਕਰੀਬਨ ਪੰਦਰਾਂ ਦਿਨ ਦੇ ਲਾਗੇ ਹੋ ਗਏ ਖੜੀ ਨੂੰ ਜੀ ਇਹਨੂੰ।
ਪੰਦਰਾਂ ਦਿਨ ਹੋ ਗਏ ਖੜੇ ਨੂੰ, ਇਹ ਸੜਕ ਦੇ ਗੱਭੇ ਖੜੀ ਹੈ।
ਹਾਂਜੀ ਹਾਂਜੀ। ਆ ਇਹ ਪਹਿਲਾਂ ਇੱਥੇ ਖੜੀ ਸੀ ਜੀ, ਪਹਿਲਾਂ ਇੱਕ ਚੱਕਾ ਖੋਲ੍ਹਿਆ, ਫਿਰ ਦੂਜਾ ਖੋਲ੍ਹਿਆ, ਉਹਦਾ ਕੀ ਨਾ ਫਿਰ ਉਧਰ ਨੂੰ ਸੁੱਟ ਦਿੱਤੀ ਇਹ, ਉਹਦਾ ਕੀ ਨਾ।
ਹਾਂ ਹਾਂ, ਅੱਛਾ, ਇਹ ਕੀ ਕਹ ਮੰਗ ਕੋ ਕੀ ਕਰਨੀ ਚਾਹ ਸਰਕਾਰ ਕੋ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਤੇ ਉਹ ਬਸ ਇਹ ਤਾਂ ਮਤਲਬ ਕਹਿੰਦਾ ਇੱਦਾਂ ਪਿਆ ਨਹੀਂ ਰਹਿਣਾ ਚਾਹੀਦਾ, ਉਹਦਾ ਕੀ ਨਾ ਕੋਈ ਵੀ ਇਹ ਆਪਣੇ ਕੋਈ ਵੀ।
ਇਹ ਆਟੋ ਹੋ ਬੜੇ ਗਏ ਆ, ਪਰ ਕੋਈ ਇਹਨਾਂ ਬੇ ਜੋ ਪ੍ਰਵਾਸੀ ਲੋਕ ਚਲਾਉਂਦੇ ਆ, ਆਪਾਂ ਉਹਨਾਂ ਦਾ ਨੰਬਰ ਜਾਂ ਲੈਣਾ ਦੇਣਾ, ਤੇ ਇਸ ਕਰਕੇ ਪ੍ਰਸ਼ਾਸਨ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਬਸ ਇਹੀ ਮੰਗ ਕਰਨੀ ਚਾਹੁੰਦੇ ਜੀ ਵੀ ਇੱਦਾਂ ਕੋਈ ਵੀ ਹੈਗਾ ਨਾ ਜਿਹੜਾ ਆਪਣੇ ਬਾਈਕ ਹੈ, ਉਹ ਇੱਦਾਂ ਪਈ ਨਹੀਂ ਰਹਿਣੀ ਚਾਹੀਦੀ ਸੜਕ ਦੇ ਉੱਤੇ। ਉਹ ਤਾਂ ਉਸ ਦਿਨ ਹੀ ਉਹਦਾ ਕੀ ਨਾ ਆਪਣੇ ਇੱਕ ਦਿਨ ਦੇ ਵਿੱਚ ਵਿੱਚ ਹੀ ਚੁੱਕ ਹੋ ਜਾਣੀ ਚਾਹੀਦੀ ਹੈ।
ਇਹ ਥ੍ਰੀ ਆਟੋ ਜੋ ਬੇਸਹਾਰਾ ਪਿਆ ਹੈ, ਢੱਡਾ ਪਿੰਡ ਤੋਂ ਜੋ ਸੜਕ ਜਾਂਦੀ ਹੈ ਪੁਲ ਤੋਂ ਢੱਡਾ ਪਿੰਡ ਨੂੰ ਜਾਂਦੀ ਹੈ। ਜਾਣਕਾਰੀ ਦਿੰਦੇ ਉਹ ਪ੍ਰਬੰਧਕ ਜਨਾਂ ਨੇ ਜਾਂ ਲੋਕਾਂ ਨੇ ਦੱਸਿਆ ਹੈ, ਉਹਨੇ ਦੱਸਿਆ ਕਿ ਜੋ ਕਈ ਦਿਨ ਹੋਏ ਖੜੇ ਨੇ, ਪੰਦਰਾਂ ਦਿਨ ਹੋ ਗਏ, ਕੋਈ ਕੋਈ ਇੱਕ ਚੱਕਾ ਕਰ ਚੁੱਕਾ, ਨਾ ਕੋਈ ਨੰਬਰ ਹੈ। ਦੇਖੋ, ਤੁਹਾਨੂੰ ਨੰਬਰ ਦੱਸਦੇ, ਕੋਈ ਨੰਬਰ ਨਹੀਂ ਇਹਦੇ ਪਿੱਛੇ। ਬੇਸਹਾਰਾ ਲਾਬਲਦ, ਜਿਹਨੂੰ ਲਾਬਲਦ ਕਿਹਾ ਜਾਂਦਾ ਹੈ, ਉਹ ਖੜਾ ਹੈ। ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ, ਸਕੂਲ ਬੱਚਿਆਂ ਨੂੰ ਸੜਕ ਗੱਭੇ ਖੜਾ ਹੈ। ਸਰ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹ ਤੇ ਕਿੰਨੇ ਦਿਨਾਂ ਦਾ ਪਿਆ ਆ, ਮੇਰੇ ਹਿਸਾਬ ਨਾਲ ਪੰਦਰਾਂ ਵੀਹ ਦਿਨ ਹੋ ਗਏ ਹੋਣੇ। ਤੇ ਚਾਰ ਚਾਰ ਪੰਜ ਭਈਏ ਵੀ ਆਏ ਸੀ, ਕਹਿੰਦੇ ਸਾਡਾ ਬੰਦੇ ਦਾ ਦਿਮਾਗੀ ਹਾਲਤ ਕਹਿੰਦੇ ਇੱਦਾਂ ਹੀ ਆ, ਖਰਾਬ ਹੀ ਆ, ਮੁੜ ਕੇ ਦਿਸੇ ਨਹੀਂ।
ਇਹ ਪ੍ਰਸ਼ਾਸਨ ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਇਹ ਤੇ ਚੱਕਣਾ ਚਾਹੀਦਾ ਜੇ ਤਾਂ ਹੈਗਾ, ਉਹ ਪਤਾ ਪਤਾ ਹੋਣਾ ਚਾਹੀਦਾ, ਲੱਭਣ ਨਹੀਂ ਰਿਹਾ ਉਹਨਾਂ ਨੂੰ।
ਓਕੇ, ਜਾਣਕਾਰੀ ਦਿੱਤੀ।
ਹਾਂਜੀ।
ਪੰਦਰਾਂ ਵੀਹ ਦਿਨ ਹੋ ਗਏ, ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ। ਬੇਸਹਾਰਾ ਜੋ ਬੇਸਹਾਰਾ ਜੋ ਪਿਆ ਹੈ ਆਟੋ, ਆਟੋ ਜੋ ਪੇ ਬੇਸਹਾਰਾ ਹੈ।
ਇਹ ਸਾਈਡ ਤੇ ਕੀਤਾ ਗਿਆ। ਪਬਲਿਕ ਬੜੀ ਪਰੇਸ਼ਾਨ ਹੁੰਦੀ ਹੈ, ਰਸਤੇ 'ਤੇ ਆਉਂਦੇ ਜਾਂਦੇ ਬੜੇ ਪਰੇਸ਼ਾਨ ਆਉਂਦੇ। Avtar Singh Madopuri YouTube live ਦੇਖਦੇ ਦੇਖਦੇ ਸੰਗਤਾਂ ਦੇ ਰਹੀਆਂ। ਪ੍ਰਸ਼ਾਸਨ ਕੁੰਭਕਰਨੀ ਸੁੱਤੀ ਪਈ ਹੈ। ਸੈਂਟਰ ਹੋਵੇ ਭਾਵੇਂ ਪੰਜਾਬ ਹੋਵੇ ਸਰਕਾਰ, ਇਹ ਕੁੰਭਕਰਨੀ ਸੁੱਤੀ ਪਈ। ਪ੍ਰਸ਼ਾਸਨ ਨੇ ਕੋਈ ਕਾਰਵਾਈ ਅਜੇ ਨਹੀਂ ਕੀਤੀ, ਭਾਵੇਂ ਚਿੱਟਾ ਹੋਵੇ ਭਾਵੇਂ ਕੁਛ ਹੋਵੇ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਹੋਇਆ। ਚੋਰਾਂ ਦੇ ਬਾਅਦ ਚੋਰਾਂ ਨੇ ਪਰਿਵਾਰ ਲੱਗ ਪਈ ਹੋਇਆ।